ਐਕਟਿਵਾ ਸਵਾਰ ਦੋ ਮਹਿਲਾ ਅਧਿਆਪਕਾਂ ਨੂੰ ਤੇਜ਼ ਰਫ਼ਤਾਰ ਵਾਹਨ ਨੇ ਮਾਰੀ ਟੱਕਰ, ਇੱਕ ਦੀ ਹੋਈ ਮੌਤ।
ਨਾ ਮੇਰੀ ਨੂੰਹ ਸੀ, ਉੱਧਰੋਂ ਆ ਰਹੀ, ਦੂਣ ਵੈਲੀ ਸਕੂਲ 'ਚ ਪੜ੍ਹਾਉਂਦੀ ਸੀਗੀ ਤੇ ਵਾਪਸੀ ਆ ਰਹੀ ਸੀ, ਛੁੱਟੀ 3 ਵਜੇ ਹੋਈ। ਮਗਰਲੇ ਪਾਸੋਂ ਕੈਂਪਰ ਇੱਕ ਆਇਆ, ਬਹੁਤ ਸਪੀਡ ਤੇ ਆ ਰਿਹਾ ਸੀ, ਬਿਲਕੁਲ ਸਾਈਡ ਤੇ ਆ ਰਹੇ ਆ, ਕੋਈ ਇਹੋ ਜਿਹਾ ਹੈ ਨਹੀਂ ਸੀਗਾ ਵੀ ਕਿਸੇ ਪਾਸੇ ਵੀ ਹੋਵੇ ਤੇ ਬਿਲਕੁਲ ਸਾਈਡ ਤੇ ਆਉਂਦੇ ਪਏ ਆ ਤੇ ਮਗਰੋਂ ਲਿਆ ਕੇ ਉਹਨੇ ਕੈਂਪਰ ਮਾਰਿਆ ਜ਼ੋਰ ਦੀ।
ਸਕੂਲ 'ਚੋਂ ਬੱਚਿਆਂ ਨੂੰ ਪੜ੍ਹਾ ਕੇ ਘਰ ਵਾਪਸ ਆਉਂਦਿਆਂ ਸਮੇਂ ਮਹਿਲਾ ਅਧਿਆਪਕ ਨਾਲ ਵਾਪਰਿਆ ਭਿਆਨਕ ਹਾਦਸਾ।
ਅਸੀਂ ਮੰਗ ਇਹੀ ਕਰਦੇ ਹੁਣ ਦੋਸ਼ੀਆਂ ਨੂੰ ਜਿਹੜਾ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ ਉਹਦੇ ਤੇ।
police ਨੇ ਮਹਿਲਾ ਅਧਿਆਪਕ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਪਰਿਵਾਰਕ ਮੈਂਬਰਾਂ ਦੇ ਕੀਤਾ ਹਵਾਲੇ।
ਤੇ ਡਿੱਗਦਿਆਂ ਸਾਰ ਹੀ ਇਹਨਾਂ ਦੇ ਸਿਰ ਤੇ ਸੱਟ ਵੱਜ ਗਈ, ਚੱਕਿਆ ਤੇ ਹਸਪਤਾਲ ਲੈ ਕੇ ਆ ਗਏ ਆ। ਹਸਪਤਾਲ ਵਾਲਿਆਂ ਨੇ ਕਿਹਾ ਬਾਹਰ ਲੈ ਜਾਓ, ਬਾਹਰ ਲੈ ਕੇ ਗਏ, ਰਾਹ ਤੇ ਜਾਂਦਿਆਂ ਡੈਥ ਹੋ ਗਈ ਹੈ।
police ਨੇ CCTV ਕੈਮਰਿਆਂ ਦੀ ਫੁਟੇਜ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਸ਼ੁਰੂ।
ਇਹ ਲੇਡੀ ਸੀਗੇ ਦੋ, ਐਕਟਿਵਾ ਤੇ ਆ ਰਹੀਆਂ ਸੀਗੀਆਂ, ਕੋਈ ਨਾਮਲੂਮ ਗੱਡੀ ਨੇ ਫੇਟ ਮਾਰੀ ਕਿਸੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ। ਫਿਰੋਜ਼ਪੁਰ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰ ਗਿਆ, ਜਦੋਂ ਐਕਟਿਵਾ ਤੇ ਆ ਰਹੀਆਂ ਦੋ ਮਹਿਲਾ ਅਧਿਆਪਕਾਂ ਨੂੰ ਪਿੱਛੋਂ ਵਾਹਨ ਨੇ ਆ ਕੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਨੋਂ ਮਹਿਲਾ ਅਧਿਆਪਕਾਂ ਸਕੂਟਰੀ ਤੋਂ ਨੀਚੇ ਡਿੱਗ ਗਈਆਂ ਤੇ ਇੱਕ ਮਹਿਲਾ ਅਧਿਆਪਕ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਜੀ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸਿਵਲ ਹਸਪਤਾਲ ZIRA ਵਿਖੇ ਜਾਣਕਾਰੀ ਦਿੰਦਿਆਂ ਮ੍ਰਿਤਕ ਮਹਿਲਾ ਅਧਿਆਪਕ ਦੇ ਸਹੁਰੇ ਨੇ ਦੱਸਿਆ ਕਿ ਉਸ ਦੀ ਨੂੰਹ ਫਿਰੋਜ਼ਪੁਰ ਰੋਡ ਤੇ ਸਥਿਤ ਇੱਕ ਸਕੂਲ ਵਿੱਚ ਪੜ੍ਹਾਉਂਦੀ ਹੈ ਤੇ ਜਦ ਉਹ ਸਕੂਲ ਤੋਂ ਘਰ ਵਾਪਸ ਆਉਣ ਲਈ ਐਕਟਿਵਾ ਤੇ ਸਵਾਰ ਹੋ ਕੇ ਆ ਰਹੀਆਂ ਸਨ ਤਾਂ ਪਿੱਛੇ ਤੋਂ ਆ ਰਹੇ ਇੱਕ ਵਾਹਨ ਵੱਲੋਂ ਉਹਨਾਂ ਦੀ ਐਕਟਿਵਾ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ, ਜਿਸ ਕਾਰਨ ਇਹ ਦੋਨੋਂ ਮਹਿਲਾਵਾਂ ਐਕਟਿਵਾ ਤੋਂ ਥੱਲੇ ਡਿੱਗ ਗਈਆਂ ਅਤੇ ਐਕਟਿਵਾ ਚਾਲਕ ਮਹਿਲਾ ਦੀ ਮੌਤ ਹੋ ਗਈ। ਉਧਰ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਤਫਤੀਸ਼ੀ ਅਫਸਰ ਨਿਰਮਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ZIRA ਫਿਰੋਜ਼ਪੁਰ ਰੋਡ ਤੇ ਇੱਕ ਅਣਪਛਾਤੇ ਵਾਹਨ ਵੱਲੋਂ ਇੱਕ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਗਈ ਹੈ। police ਵੱਲੋਂ ਉਸ ਦਾ ਪੋਸਟਮਾਰਟਮ ਕਰਵਾਉਣ ਉਪਰੰਤ ਮਹਿਲਾ ਦੀ ਲਾਸ਼ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਵਾਲੇ ਸਿੰਘ ਸਭਾ ਗੁਰਦੁਆਰੇ ਕੋਲੇ ਘਰ ਆ ਤੇ ਮੇਰਾ ਨਾਂ ਕੇਵਲ ਕ੍ਰਿਸ਼ਨ ਆ। ਮੇਰੀ ਨੂੰਹ ਸੀ, ਉੱਧਰੋਂ ਆ ਰਹੀ, ਦੂਣ ਵੈਲੀ ਸਕੂਲ 'ਚ ਪੜ੍ਹਾਉਂਦੀ ਸੀਗੀ ਤੇ ਵਾਪਸੀ ਆ ਰਹੀ ਸੀ, ਛੁੱਟੀ 3 ਵਜੇ ਹੋਈ। ਮਗਰਲੇ ਪਾਸੋਂ ਕੈਂਪਰ ਇੱਕ ਆਇਆ, ਬਲੈਰੋ ਸੀਗਾ ਮੇਰੇ ਅੰਦਾਜ਼ੇ ਤੇ ਲੱਗਦਾ, ਬਹੁਤ ਸਪੀਡ ਤੇ ਆ ਰਿਹਾ ਸੀ, ਬਿਲਕੁਲ ਸਾਈਡ ਤੇ ਆ ਰਹੇ ਆ, ਕੋਈ ਇਹੋ ਜਿਹਾ ਹੈ ਨਹੀਂ ਸੀਗਾ ਵੀ ਕਿਸੇ ਪਾਸੇ ਵੀ ਹੋਵੇ ਤੇ ਬਿਲਕੁਲ ਸਾਈਡ ਤੇ ਆਉਂਦੇ ਪਏ ਆ ਤੇ ਮਗਰੋਂ ਲਿਆ ਕੇ ਉਹਨੇ ਕੈਂਪਰ ਮਾਰਿਆ ਜ਼ੋਰ ਦੀ ਤੇ ਐਡੀ ਸਪੀਡ ਤੇ ਸੀਗਾ, ਭਜਾ ਕੇ ਲੈ ਗਿਆ। ਨਾ ਉਹਨੇ ਖੜਾ, ਨਾ ਉਹਨੇ ਪਿੱਛੇ ਮੁੜ ਕੇ ਵੇਖਿਆ ਵੀ ਮੈਂ ਕਾਹਦੇ 'ਚ ਮਾਰ ਕੇ ਆਇਆ। ਤੇ ਡਿੱਗਦਿਆਂ ਸਾਰ ਹੀ ਇਹਨਾਂ ਦੇ ਸਿਰ ਤੇ ਸੱਟ ਵੱਜ ਗਈ, ਚੱਕਿਆ ਤੇ ਹਸਪਤਾਲ ਲੈ ਕੇ ਆ ਗਏ ਆ। ਹਸਪਤਾਲ ਵਾਲਿਆਂ ਨੇ ਕਿਹਾ ਬਾਹਰ ਲੈ ਜਾਓ, ਬਾਹਰ ਲੈ ਕੇ ਗਏ, ਰਾਹ ਤੇ ਜਾਂਦਿਆਂ ਡੈਥ ਹੋ ਗਈ ਹੈ। ਉਸ ਤੋਂ ਵਾਪਸ ਲੈ ਕੇ ਆ ਗਏ ਅਸੀਂ ਉਠਾ ਕੇ।
ਅਸੀਂ ਮੰਗ ਇਹੀ ਕਰਦੇ ਹੁਣ ਦੋਸ਼ੀਆਂ ਨੂੰ ਜਿਹੜਾ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ ਉਹਦੇ ਤੇ। ਹੋਰ ਅਸੀਂ ਕਹਿੰਦੇ ਗਾਂਹ ਨਾ ਕਿਸੇ ਤੇ ਹੋਊਗੀ, ਸਾਡੇ ਤੇ ਜਿਹੜਾ ਕਰ ਗਿਆ ਕਰਨ ਵਾਲਾ ਸੀਗਾ। ਦੋ ਬੱਚੇ ਆ ਜੀ, ਇੱਕ 4 ਸਾਲ ਦੀ ਗੁੱਡੀ ਆ ਤੇ 15 ਸਾਲ ਦਾ ਬੱਚਾ ਮੁੰਡਾ ਵਾ।
ਇਹ ਕੇਸ ਰਜਿਸਟਰ ਕਰਤਾ ਵਾ, ਪੁਲਿਸ ਦੇ ਤਫਤੀਸ਼ ਕੀਤੀ ਜਾ ਰਹੀ ਹੈ। ਪੋਸਟਮਾਰਟਮ ਕਰਵਾਤਾ ਵਾ, ਲਾਸ਼ ਵਾਰਸਾਂ ਦੇ ਹਵਾਲੇ ਕਰਤੀ ਆ ਤੇ ਆਪਣਾ ਉਹਦੀ ਤਫਤੀਸ਼ ਕੀਤੀ ਹੈ। ਇਹ ਲੇਡੀ ਸੀਗੇ ਦੋ, ਐਕਟਿਵਾ ਤੇ ਆ ਰਹੀਆਂ ਸੀਗੀਆਂ, ਕੋਈ ਨਾਮਲੂਮ ਗੱਡੀ ਨੇ ਫੇਟ ਮਾਰੀ ਕਿਸੇ ਨੇ।